ਸਹੀ ਸਹੀ ਦੱਸਿਓ, ਐਨਕ ਕਿਵੇਂ ਲੱਗੀ ਤੁਹਾਨੂੰ? ਦੇਖ ਲਓ ਧਿਆਨ ਨਾਲ। ਮੇਰੇ ਡੈਡੀ ਤੋਂ ਬਾਅਦ ਜਿਹੜਾ ਮੇਰਾ ਸਭ ਤੋਂ ਵੱਧ ਸਾਥ ਦਿੱਤਾ ਹੈ, ਉਹ ਮੇਰੇ ਮਾਮਾ ਜੀ ਨੇ ਦਿੱਤਾ ਹੈ ਤੇ ਅਗਾਂਹ ਉਹਨਾਂ ਦੇ ਜਵਾਕਾਂ ਨੇ ਦਿੱਤਾ ਹੈ ਤੇ ਮੇਰੇ ਪਿੰਡ ਵਾਲਿਆਂ ਨੇ ਵੀ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ। ਮੇਰੇ ਚਾਚੇ ਤਾਏ ਪਿੰਡ ਵਾਲੇ, ਮੇਰੇ ਯਾਰ ਦੋਸਤ, ਅੱਜ ਕੋਈ ਕਿਹੜੇ ਮੁਲਕ ਬੈਠਾ, ਕੋਈ ਕੈਨੇਡਾ ਬੈਠਾ ਹੈ, ਕੋਈ ਅਮਰੀਕਾ ਬੈਠਾ ਹੈ। ਉਹਦੇ ਚਰਚੇ ਸਾਰੀ ਦੁਨੀਆ 'ਚ ਆ ਵੀ ਐਡਾ ਕੂਲ ਬੰਦਾ ਯਾਰ, ਕੁਛ ਨਹੀਂ ਕਰਿਆ, ਆਇਆ, ਇੱਕ ਹੱਥ ਜੇਬ 'ਚ ਪਾਇਆ ਉਹਨੇ, ਦੂਜੇ ਹੱਥ 'ਚ ਫੜਿਆ, ਸਕਿੰਟਾਂ ਦੇ ਵਿੱਚ ਦੀ ਲਾ ਕੇ ਨਿਸ਼ਾਨਾ ਤੇ ਆਪਦਾ ਮੈਡਲ ਲੈ ਕੇ ਘਰੇ। ਤੁਸੀਂ ਦੇਖੋ, ਜਿਹੜਾ javelin throw ਨਹੀਂ ਹੁੰਦਾ, ਆਪਣੇ ਨੀਰਜ ਚੋਪੜਾ ਕੋਲੇ ਬਾਈ ਜੀ 150 ਭਾਲੇ ਆ ਤੇ pakistan ਵਾਲੇ ਵਿਚਾਰੇ ਕੋਲੇ ਇੱਕ, ਉਹ ਵੀ ਟੁੱਟ ਗਿਆ ਸੀਗਾ। ਯਾਰ ਮੈਂ ਕਈ ਵਾਰੀ ਸੋਚਦਾ ਹੁੰਦਾ, ਜੇ pakistan india ਇਕੱਠੇ ਹੁੰਦੇ ਤਾਂ ਕੀ ਕੁਛ ਹੋਣਾ ਸੀ। ਤੁਸੀਂ ਵੇਖ ਲਓ, ਆਰਮੀ ਕਿੱਡੀ ਹੋਣੀ ਸੀ ਆਪਣੀ ਤੇ ਖਿਡਾਰੀ ਕਿੱਡੇ ਵਧੀਆ ਵਧੀਆ ਪੈਦਾ ਹੋਣੇ ਸੀ ਆਪਣੇ ਦੇਸ਼ ਦੇ ਵਿੱਚ। ਤੇ ਮੇਰੀ ਇਹ pakistan ਵਾਲਿਆਂ ਨੂੰ ਬੇਨਤੀ ਹੈ ਬਾਈ ਬਣ ਕੇ ਯਾਰ, ਇੱਕ ਤਾਂ ਬੰਦਾ ਦੇਖ ਲਓ ਤੁਸੀਂ, ਚਲੋ ਕ੍ਰਿਕਟ ਤਾਂ ਤੁਸੀਂ ਸਾਡੇ ਤੋਂ ਨਹੀਂ ਜਿੱਤ ਸਕੇ। ਮੇਰੀ ਮਿਸਤਰੀ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਡਾ ਕੰਮ ਤਾਂ ਤੁਸੀਂ ਆਹਨੇ ਸੋਨੂੰ ਦੇ ਦਿਓ, ਜਦੋਂ ਘਰੇ ਸੁੱਚ ਖਰਾਬ ਹੁੰਦੀ ਹੈ ਨਾ ਤੇ ਜਾਂ ਕੋਈ ਮਾੜਾ ਮੋਟਾ ਬਾਰ ਬੂਰ ਖਰਾਬ ਹੋ ਜੇ, ਉਹ ਵੀ ਠੀਕ ਕਰਨ ਆ ਜਾਇਆ ਕਰੋ ਯਾਰ। ਉਦਾਹਰਨ ਦੇ ਤੌਰ ਤੇ ਜਿਹੜੀ ਬੈਟਰੀ ਵਾਲੀ ਕਾਰ ਹੁੰਦੀ ਹੈ, ਉਹ ਤੁਹਾਡੇ ਕੋਲ ਬਚਪਨ 'ਚ ਸੋਹਣੀ ਲੱਗਦੀ ਹੈ, 30 ਸਾਲ ਦੀ ਉਮਰ ਚਲਾ ਲਓਗੇ ਉਹ? ਇਹ ਗੱਲ ਬਿਲਕੁਲ ਸੱਚੀ ਹੈ, ਮੈਂ ਆਪਦਾ ਘਰ ਵੇਚ ਰਿਹਾ ਤੇ 21 ਮਰਲਿਆਂ ਵਿੱਚ ਘਰ ਹੈ। ਜੋ ਰੇਟ ਚੱਲਦਾ ਹੋਇਆ ਮੇਰੇ ਨਾਲ ਗੱਲ ਕਰ ਸਕਦਾ ਬੰਦਾ। ਮੈਂ ਨਾ ਬਾਦਲ ਸਾਹਿਬ ਦੇ ਘਰ ਦੀ ਅੰਦਰ ਤੱਕ video ਬਣਾਈ ਵੀ ਜਿੱਥੋਂ ਤੱਕ ਸੰਭਵ ਸੀਗਾ, ਉਹਦਾ ਲਿੰਕ ਥੱਲੇ ਆ, ਚੈੱਕ ਕਰ ਲਓ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਕੱਲ੍ਹ ਤੁਸੀਂ ਬੜਾ ਪਿਆਰ ਦੇ ਰਹੇ ਹੋ video ਨੂੰ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਐਦਾਂ ਹੀ ਪਿਆਰ ਦਿਆ ਕਰੋ, ਬੰਦੇ ਨੂੰ ਹੌਸਲਾ ਬਹੁਤ ਮਿਲਦਾ ਹੈ। ਫਿਰ ਨਾ ਬੰਦਾ ਹੋਰ ਵੀ ਵਧੀਆ video ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਤੇ ਤੁਹਾਡਾ ਇੰਨਾ ਪਿਆਰ ਮੈਨੂੰ, ਮਤਲਬ ਮੇਰੇ ਦਿਲ ਨੂੰ ਇੰਨੀ ਖੁਸ਼ੀ ਹੋਈ ਨਾ, ਗੱਲਾਂ ਹੀ ਛੱਡ ਦਿਓ। ਦੂਜੀ ਗੱਲ ਦੋਸਤੋ, ਐਨਕ ਤੁਸੀਂ ਦੇਖੀ ਜਾਂਦੇ ਆ, ਇਹ ਐਨਕ ਲੱਗਦੀ ਤਾਂ ਸੋਹਣੀ ਲੱਗੀ ਵੈਸੇ, ਫਰੇਮ ਦੇਖੋ ਕਿੱਡਾ ਘੈਂਟ ਹੈ। ਇਹ ਮੈਂ ਚੱਕ ਕੇ ਲਿਆਇਆ ਜੀ, ਚੱਕ ਕੇ ਕੀ ਲਿਆਇਆ, ਉਹਨਾਂ ਨੇ ਦਿੱਤੀ ਸੀ ਆਪਾਂ ਨੂੰ 3D movie ਦੇਖਣ ਨੂੰ ਤੇ ਉਦੋਂ ਵਾਪਸੀ ਨਹੀਂ ਲਈ। ਚਲੋ ਇਹ ਵੀ ਵਧੀਆ ਚੀਜ਼ ਬਣ ਗਈ। ਤੇ ਦੂਜੀ ਗੱਲ ਆਪਾਂ ਇਹ ਕਰਦੇ ਹਾਂ ਦੋਸਤੋ, ਜਿਹੜਾ ਮੇਰਾ ਪਿੰਡ ਆ ਨਾ, ਮੇਰਾ ਪਿੰਡ ਹੈਗਾ ਆਦਨੀਆਂ, ਲੰਬੀ ਹਲਕੇ 'ਚ ਪੈਂਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਉੱਥੋਂ ਦੇ ਲੋਕ ਨਾ ਮੈਨੂੰ ਵੀ ਬਹੁਤ ਪਿਆਰ ਕਰਦੇ, ਮੇਰੇ ਪਿੰਡ ਦੇ ਲੋਕ। ਅੱਜ ਮੈਂ ਤੁਹਾਨੂੰ ਇਹ ਦੱਸਦਾ ਵੀ ਹਰੇਕ ਦੀ ਜ਼ਿੰਦਗੀ 'ਚ ਨਾ ਕੁਝ ਇਹੋ ਜਿਹੇ ਇਨਸਾਨ ਹੁੰਦੇ ਆ ਜਿਹੜੇ ਤੁਹਾਡੀ ਜ਼ਿੰਦਗੀ ਬਦਲ ਦਿੰਦੇ ਆ, ਤੁਹਾਡੇ ਨਾਲ ਹਮੇਸ਼ਾ ਚੱਲਦੇ ਆ, ਬਾਂਹ ਨਾਲ ਬਾਂਹ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ। ਤੇ ਮੈਂ ਆਈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੇਰੇ ਨਾਲ ਜ਼ਿੰਦਗੀ ਵਿੱਚ ਮੇਰੇ ਯਾਰ ਦੋਸਤ ਤੇ ਮੇਰੇ ਮਤਲਬ ਰਿਸ਼ਤੇਦਾਰ ਜਾਂ ਰਿਸ਼ਤੇਦਾਰਾਂ ਦੇ ਜਵਾਕ, ਮੇਰੇ ਚਾਚੇ ਤਾਏ ਪਿੰਡ ਵਾਲੇ ਜਾਂ ਮੇਰੇ ਪਿੰਡ ਦੇ ਚਾਚੇ ਤਾਇਆਂ ਦੇ ਬੱਚੇ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਸਪੋਰਟ ਕਰੀ ਹੈ ਤੇ ਮਤਲਬ ਕਦੇ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਮੇਰੇ ਫਾਦਰ ਸਾਹਿਬ ਦੇ ਜਾਣ ਪਿੱਛੋਂ ਮਤਲਬ ਮੈਨੂੰ ਕਦੇ ਲੱਗਿਆ ਨਹੀਂ ਵੀ ਮੈਨੂੰ ਕਿਸੇ ਚੀਜ਼ ਦੀ ਕਮੀ ਹੈ। ਪਰਮਾਤਮਾ ਨੇ ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਕਰੀਆਂ। ਜਿੱਥੇ ਜਿੱਥੇ ਮੈਂ ਘੁੰਮਣਾ ਸੀ, ਉਹ ਦੇਸ਼ ਵੀ ਦੇਖ ਲਏ ਮੈਂ। ਮੋਬਾਈਲ ਫੋਨ ਤੋਂ ਲੈ ਕੇ ਹਰੇਕ ਚੀਜ਼ ਪਰਮਾਤਮਾ ਨੇ ਆਪਾਂ ਨੂੰ ਦਿੱਤੀ ਹੈ। ਤੇ ਇਹਦੇ ਵਿੱਚ ਸਭ ਤੋਂ ਵੱਡਾ ਸਾਥ ਦਿੱਤਾ ਜੀ ਮੇਰੇ ਮਾਮਿਆਂ ਨੇ।
ਤੇ ਮੇਰੇ ਮਾਮੇ ਬੜੇ ਘੈਂਟ ਬੰਦੇ ਆ, ਤੇ ਕਦੇ ਮਿਲਾਵਾਂਗੇ ਉਹਨਾਂ ਨਾਲ। ਤੇ ਮਾਮਿਆਂ ਦੇ ਜਵਾਕ ਵੀ ਪੂਰੇ ਵਧੀਆ ਤੇ ਮੇਰੇ ਜਿਹੜੇ ਭੈਣ ਭਰਾ ਉਹ ਸਭ ਵਧੀਆ। ਤੇ ਮੇਰੇ ਮਾਮੇ ਮਤਲਬ ਹਮੇਸ਼ਾ ਹੀ ਮੇਰੇ ਨਾਲ ਖੜ੍ਹਦੇ ਆ। ਕੋਈ ਵੀ ਚੀਜ਼ ਦੀ ਲੋੜ ਹੁੰਦੀ, ਜਦੋਂ ਮੈਂ ਸੋਚਦਾ ਮਤਲਬ ਉਹ ਚੀਜ਼ ਮੈਨੂੰ ਪਹਿਲਾਂ ਮਿਲ ਜਾਂਦੀ ਹੈ। ਤੇ ਇੱਕ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਤੁਸੀਂ ਮੈਨੂੰ ਦੇਖ ਰਹੇ ਹੋ ਉਹਨਾਂ ਦਾ ਵੀ, ਤੇ ਮੇਰੇ ਪਿੰਡ ਵਾਲਿਆਂ ਦਾ ਵੀ, ਮੇਰੇ ਪਿੰਡ ਵਾਲੇ ਚਾਚੇ ਤਾਇਆਂ ਦਾ, ਉਹਨਾਂ ਦੇ ਜਵਾਕਾਂ ਦਾ, ਮੇਰੇ ਯਾਰ ਦੋਸਤਾਂ ਦਾ, ਮੇਰੇ ਰਿਸ਼ਤੇਦਾਰਾਂ ਦਾ, ਸਾਰਿਆਂ ਦਾ। ਬਰਾੜ ਸਾਹਿਬ ਦਾ ਸਪੈਸ਼ਲੀ ਧੰਨਵਾਦ ਹੈ, ਬਰਾੜ ਸਾਹਿਬ ਨੇ ਮੈਨੂੰ ਇਸ ਕੰਮ ਤੇ ਵੀ ਲਾਇਆ ਤੇ ਤਾਂ ਕਰਕੇ। ਹੁਣ ਦੂਜੀ ਗੱਲ ਦੋਸਤੋ, ਆਪਾਂ ਮਤਲਬ ਦੋ video ਪਾਈਆਂ ਸੀਗੀਆਂ ਨਾ। ਇੱਕ ਤਾਂ ਪਾਈ ਸੀ ਆਪਾਂ ਬਾਦਲ ਸਾਹਿਬ ਦਾ ਘਰ ਦਿਖਾਇਆ ਸੀ ਬਾਹਰੋਂ, ਤੇ ਉਹਦੇ ਵਿੱਚ ਨਾ ਕੁਝ ਲੋਕਾਂ ਨੇ ਕਮੈਂਟ ਕਰਿਆ। ਲੋਕ ਕਹਿੰਦੇ ਆ ਵੀ ਅੰਦਰੋਂ ਨਹੀਂ ਦਿਖਾਇਆ, ਬਾਹਰੋਂ ਬਾਹਰ ਹੀ ਦਿਖਾਤਾ। ਅੱਛਾ, ਕਮੈਂਟ ਕਰਨ ਦਾ ਇੱਕ ਤਰੀਕਾ ਹੁੰਦਾ, ਬੰਦੇ ਨੂੰ ਪਤਾ ਲੱਗ ਜਾਂਦਾ ਬੰਦੇ ਨੇ ਕਿਹੜੇ ਵੇ ਨਾਲ ਕਮੈਂਟ ਕਰਿਆ। ਇੱਕ ਤਾਂ ਹੁੰਦਾ ਨਾ ਬੰਦਾ ਕਰਦਾ ਯਾਰ ਵੀ ਵੈਸੇ ਪੁੱਛ ਲੈਂਦਾ ਬਾਈ ਯਾਰ ਅੰਦਰੋਂ ਦਿਖਾ ਦਿੰਦੇ। ਇੱਕ ਥੋੜ੍ਹੀ ਚੱਬ ਕੇ ਜੇ ਕਮੈਂਟ ਕਰਦਾ ਬੰਦਾ, ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਬੰਦਾ ਕਿਵੇਂ ਇਹ ਪੁੱਛ ਰਿਹਾ ਆਪਣੇ ਤੋਂ। ਤੇ ਮੇਰਾ ਵੀਰ, ਇੱਕ ਤਾਂ ਮੈਂ video 'ਚ ਪਹਿਲੇ ਦੱਸਤਾ ਸੀਗਾ, ਜਦੋਂ ਮੈਂ ਮਤਲਬ ਲੰਬੀ ਸੀਗਾ ਉਦੋਂ ਮੈਂ ਦੱਸਤਾ ਸੀ ਵੀ ਜੇ ਐਂਟਰੀ ਖੁੱਲ੍ਹੀ ਹੋਈ ਤਾਂ ਤੁਹਾਨੂੰ ਅੰਦਰੋਂ ਅਸੀਂ ਬਾਦਲ ਸਾਹਿਬ ਦਾ ਘਰ ਦਿਖਾਵਾਂਗੇ, ਜਿੰਨਾ ਸੰਭਵ ਹੋਇਆ ਉਨਾ। ਤੇ ਫਿਰ ਵੀ ਤੁਹਾਨੂੰ ਜੇ ਗੱਲ ਨਹੀਂ ਸਮਝ ਆਉਂਦੀ, ਕਈ ਬੰਦੇ ਦੀ ਆਦਤ ਹੀ ਹੁੰਦੀ ਹੈ ਇਹੋ ਜਿਹੀ ਗੱਲ ਕਰਨ ਦੀ, ਚਲੋ ਕੋਈ ਗੱਲ ਨਹੀਂ, ਉਹਦੀ ਮਰਜ਼ੀ, ਉਹਦਾ ਦਿਮਾਗ ਹੈ। ਪਤਾ ਨਹੀਂ ਕੁਝ ਲੋਕ ਗੱਲ ਸਮਝਣਾ ਨਹੀਂ ਚਾਹੁੰਦੇ ਹੁੰਦੇ ਕਿ ਉਹਨਾਂ ਦਾ ਦਿਮਾਗ ਹੀ ਇੰਨਾ ਕੰਮ ਕਰਦਾ ਹੁੰਦਾ। ਚਲੋ ਉਹਦੀ ਸੋਚ ਆ ਉਹ, ਆਪਾਂ ਕੁਝ ਨਹੀਂ ਕਰ ਸਕਦੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਫਿਰ ਵੀ ਬਾਈ ਜੀ ਮਤਲਬ ਦਿਲ ਤੇ ਨਾ ਲਾਇਓ, ਪਰ ਮੈਨੂੰ ਫੀਲ ਹੋਇਆ ਮੈਂ ਤੁਹਾਨੂੰ ਦੱਸਤਾ। ਜੇ ਫਿਰ ਵੀ ਤੁਸੀਂ ਬਾਦਲ ਸਾਹਿਬ ਦੇ ਘਰ ਦੀ video ਦੇਖਣੀ ਚਾਹੁੰਦੇ ਹੋ ਤਾਂ ਮੈਂ ਪਿੱਛੇ ਜਿਹੇ ਇੱਕ vlog ਬਣਾਇਆ ਗਾ, ਜਦੋਂ ਮੈਂ ਸੁਖਬੀਰ ਬਾਦਲ ਜੀ ਨੂੰ ਮਿਲ ਕੇ ਆਇਆ ਸੀਗਾ, ਤੇ ਉੱਤੇ ਮਤਲਬ ਥੰਬਨੇਲ ਵੀ ਉਹੀ ਲੱਗਿਆ ਹੋਇਆ ਸੁਖਬੀਰ ਬਾਦਲ ਜੀ ਨਾਲ ਫੋਟੋ ਵਾਲਾ, ਤੇ ਮੈਂ ਨਾਲ ਉਹ ਫੋਟੋ ਜਿਹੜਾ ਥੰਬਨੇਲ ਲੱਗਾ ਉਹ ਅਟੈਚ ਵੀ ਕਰ ਦੇਣਾ, ਤੁਸੀਂ ਦੇਖ ਲਿਓ। ਤੇ ਹੋ ਸਕਿਆ ਤਾਂ ਮੈਂ ਜਿਹੜਾ ਹੁੰਦੀ ਆ ਡਿਸਕ੍ਰਿਪਸ਼ਨ, ਉਹਦੇ ਵਿੱਚ ਉਹਦਾ ਲਿੰਕ ਵੀ ਪਾ ਦੂੰਗਾ video ਦਾ, ਤੁਸੀਂ ਦੇਖ ਲਿਓ। ਉਹਦੇ ਵਿੱਚ ਮੈਂ ਦਿਖਾਇਆ ਹੋਇਆ ਵੀ ਜਿੱਥੇ ਸੁਖਬੀਰ ਸਿੰਘ ਬਾਦਲ ਜੀ ਜਾਂ ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਬੈਠਦੇ ਹੁੰਦੇ ਸੀਗੇ, ਜਾਂ ਜਿੱਥੇ ਬੀਬਾ ਜੀ ਬਹਿੰਦੇ ਆ, ਮਤਲਬ ਉਹ ਸਾਰਾ ਸਿਸਟਮ, ਤੇ ਜਿੱਥੇ ਮਤਲਬ ਲੰਚ ਹੁੰਦਾ, ਮਤਲਬ ਲੰਗਰ ਪਾਣੀ ਚੱਲਦਾ ਹੀ ਰਹਿੰਦਾ ਜਦੋਂ ਕੋਈ ਮਿਲਣ ਜਾਂਦਾ, ਤੇ ਉਹ ਸਾਰਾ ਸਿਸਟਮ ਦਿਖਾਇਆ ਹੋਇਆ, ਜਿੱਥੋਂ ਤੱਕ ਸੰਭਵ ਹੋਇਆ ਉੱਥੋਂ ਤਾਈਂ ਉਹ video ਦੇ ਵਿੱਚ ਹੈਗਾ। ਤੇ ਜਿਹੜੀ ਗਾਂਹ ਵਾਲੀ ਐਂਟਰੀ ਹੈ, ਜਿਵੇਂ ਇੱਕ ਗੇਟ ਖੁੱਲ੍ਹ ਗਿਆ, ਉਸ ਤੋਂ ਬਾਅਦ ਇੱਕ ਗੇਟ ਹੋਰ ਹੈ, ਉੱਥੇ ਮਤਲਬ ਦਫ਼ਤਰ ਆਫਿਸ ਬਣੇ ਹੋਏ ਆ, ਤੇ ਮਤਲਬ ਸਭ ਕੁਝ ਉੱਥੇ ਬਾਦਲ ਸਾਹਿਬ ਬਹਿੰਦੇ ਆ, ਸਾਰੇ ਕੰਮਕਾਰ ਉੱਥੇ ਹੁੰਦੇ ਆ। ਤੇ ਜਦੋਂ ਕਈ ਵਾਰੀ ਗਾਂਹ ਵਾਲਾ ਗੇਟ ਵੀ ਖੋਲ੍ਹ ਦਿੰਦੇ ਹੁੰਦੇ ਆ, ਬਾਦਲ ਸਾਹਿਬ ਵੇਲੇ ਜਦੋਂ ਮਿਲਣ ਜਾਂਦੇ ਹੁੰਦੇ ਸੀ ਗਾਂਹ ਵੀ ਖੋਲ੍ਹ ਦਿੰਦੇ ਹੁੰਦੇ ਸੀ ਵੀ ਉੱਥੇ ਵੀ ਜਾ ਕੇ ਮਿਲ ਸਕਦੇ ਹੋ। ਉਹ ਹੁਣ ਉਹਨਾਂ ਦੇ ਮਤਲਬ ਪਰਿਵਾਰ ਸਿਰ ਤੇ ਹੈ, ਜਾਂ ਜਿਹੜੇ ਪ੍ਰਬੰਧਕ ਹੈ, ਜਾਂ ਜਿਹੜੀ ਸਿਕਿਉਰਿਟੀ ਹੈ, ਉਹਨੂੰ ਪਤਾ ਹੈ ਵੀ ਕਦੋਂ ਸਿਸਟਮ ਖੁੱਲ੍ਹਾ ਕਰਨਾ, ਕਦੋਂ ਨਹੀਂ ਕਰਨਾ। ਤੇ ਬਾਕੀ ਐਂ ਜਿੰਨਾ ਮੈਂ ਦਿਖਾ ਸਕਦਾ ਸੀਗਾ ਇਸ vlog ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਡਿਸਕ੍ਰਿਪਸ਼ਨ 'ਤੇ ਲਿੰਕ ਹੈ ਜਿਹਦਾ, ਉਹਦੇ 'ਚ ਮੈਂ ਦਿਖਾਇਆ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਠੀਕ ਹੈ। ਬਾਕੀ ਐਂ ਤਾਂ ਨਹੀਂ ਮੇਰੀ ਭੂਆ ਦਾ ਘਰ ਹੈ ਵੀ ਜਾ ਕੇ ਗੇਟ ਖੋਲ੍ਹਣਾ ਮੈਂ, ਹੈਂ, ਇਹ ਚੀਜ਼ਾਂ ਤਾਂ ਆਪਣੇ ਸਾਰੇ ਨਹੀਂ ਨਾ। ਦੂਜੀ ਗੱਲ ਦੋਸਤੋ, video ਵਿੱਚ ਆਪਾਂ ਇਹ ਗੱਲ ਵੀ ਆਖੀ ਸੀਗੀ ਵੀ ਬੱਚਿਆਂ ਦੇ ਸੁਪਨੇ ਆ ਜਿਹੜੇ, ਉਹਨਾਂ ਦੀ ਉਮਰ ਦੇ ਹਿਸਾਬ ਨਾਲ ਪੂਰੇ ਕਰੋ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ।
ਤੇ ਇਹਦਾ ਸਿੰਪਲ ਜਿਹੀ ਤੁਹਾਨੂੰ ਉਦਾਹਰਨ ਦੇ ਦਿੰਦਾ ਮੈਂ। ਹੁਣ ਪੈਡਲਾਂ ਵਾਲੀ ਕਾਰ ਹੈ, ਪੈਡਲਾਂ ਵਾਲੀ ਕਾਰ ਜਵਾਕ ਆ ਜਿਹੜਾ ਬਚਪਨ ਦੇ ਵਿੱਚ ਹੀ ਉਹਨੂੰ ਚੰਗੀ ਲੱਗੂਗੀ। ਸਾਡੇ ਵੇਲੇ ਪੈਡਲ ਵਾਲੀ ਹੁੰਦੀ ਸੀ ਤਾਂ ਨਾ, ਹੁਣ ਤਾਂ ਰਿਮੋਟ ਵਾਲੀਆਂ ਆ ਗਈਆਂ। ਚੱਲ ਰਿਮੋਟ ਵਾਲੀ ਕਾਰ ਲਾ ਲਓ, ਬੈਟਰੀ ਵਾਲੀ ਕਾਰ ਲਾ ਲਓ। ਮਤਲਬ ਬੈਟਰੀ ਵਾਲੀ ਕਾਰ ਜਵਾਕ ਨੂੰ ਤੁਸੀਂ ਮਤਲਬ ਹੁਣ ਦਿਓਗੇ, ਉਹਨੂੰ ਹੁਣ ਲੋੜ ਹੈ। ਜਦੋਂ 30 ਸਾਲ ਦਾ ਹੋ ਗਿਆ, ਨਾ ਤਾਂ ਉਹ ਤੇ ਚੜ੍ਹ ਸਕਦਾ ਉਹ ਤੇ ਨਾ ਉਹਦੇ ਕੰਮ ਦੀ ਹੈ। ਮੇਰੇ ਕਹਿਣ ਦਾ ਮਤਲਬ ਇਹੀ ਸੀਗਾ ਵੀ ਜਿਹੜੇ ਸੁਪਨੇ ਹੁੰਦੇ ਆ ਜਵਾਕਾਂ ਦੇ, ਉਮਰ ਦੇ ਹਿਸਾਬ ਨਾਲ ਸੋਹਣੇ ਲੱਗਦੇ ਆ। ਕੋਈ ਜ਼ਿਆਦਾ ਲੰਬੀ ਚੌੜੀ ਆਪਾਂ ਗੱਲ ਖਿੱਚਣੀ ਨਹੀਂ ਚਾਹੁੰਦੇ, ਬਸ ਸਿੰਪਲ ਜਿਹਾ ਇੱਕ ਮਤਲਬ ਸੀਗਾ, ਉਹ ਮੈਂ ਤੁਹਾਨੂੰ ਦੱਸਤਾ ਵੀ ਆਹ ਕਾਰਨ ਹੈ। ਤੇ ਦੋਸਤੋ, ਇੱਕ ਗੱਲ ਹੋਰ ਆਪਾਂ ਨਾ ਅਕਸਰ ਹੀ ਆਪਣੇ ਨਾਲ ਹੁੰਦੀ ਹੈ, ਮੇਰੇ ਨਾਲ ਵੀ ਹੁੰਦੀ ਹੈ, ਤੁਹਾਡੇ ਨਾਲ ਵੀ ਹੁੰਦੀ ਹੈ। ਜਦੋਂ ਇਨਸਾਨ ਘਰ ਪਾਉਂਦਾ ਨਾ ਘਰ, ਤਾਂ ਉਹਨੂੰ ਬਥੇਰੇ ਬੰਦਿਆਂ ਦੇ ਫੋਨ ਆਉਂਦੇ ਆ। ਜਿਵੇਂ ਕਿ ਤੁਹਾਡੇ ਪਿੰਡ ਦੇ ਬੰਦੇ ਲਾ ਲਓ, ਜਿਵੇਂ ਮਿਸਤਰੀ ਹੋ ਗਏ, ਲੱਕੜ ਦਾ ਮਿਸਤਰੀ ਹੈ, ਬਿਜਲੀ ਦਾ ਮਿਸਤਰੀ ਹੈ, ਉਹ ਨਾ ਮਤਲਬ ਤੁਹਾਨੂੰ ਫੋਨ ਕਰੂਗਾ, ਬਾਈ ਮੈਨੂੰ ਕੰਮ ਦਵਾ ਦਿਓ, ਠੀਕ ਹੈ। ਅੱਛਾ, ਜੇ ਤੁਸੀਂ ਉਹਦੀ ਗੱਲ ਤੇ ਬਾਹਲਾ ਗੌਰ ਨਹੀਂ ਕਰਦੇ, ਫਿਰ ਉਹ ਤੁਹਾਡੇ ਰਿਸ਼ਤੇਦਾਰਾਂ ਤੋਂ ਹੀ ਫੋਨ ਕਰਾਊਗਾ, ਜਾਂ ਜਿਹਦੀ ਤੁਹਾਡੇ ਨਾਲ ਪਿੰਡ 'ਚ ਜ਼ਿਆਦਾ ਬਣਦੀ ਹੈ, ਫਿਰ ਉਹ ਤੋਂ ਵੀ ਫੋਨ ਕਰਾਊਗਾ। ਹੋ ਸਕਦਾ ਕੋਈ ਸਰਪੰਚ ਨਾਲ ਲਿਹਾਜ਼ ਹੋਵੇ ਤਾਂ ਉਹ ਤੋਂ ਵੀ ਕਰਵਾ ਦੇ। ਮਤਲਬ ਜੇ ਤੁਹਾਡੇ ਸਰਪੰਚ ਨਾਲ ਲਿਹਾਜ਼ ਆ ਵੀ, ਹੋ ਸਕਦਾ ਵੀ ਉਹ ਤੋਂ ਹੀ ਫੋਨ ਕਰਾ ਦੇ, ਭਾਈ ਵੀ ਕੰਮ ਇਸ ਮਿਸਤਰੀ ਨੂੰ ਦੇਈਂ ਤੁਸੀਂ, ਭਾਵੇਂ ਉਹ ਲੱਕੜ ਵਾਲਾ, ਭਾਵੇਂ ਬਿਜਲੀ ਵਾਲਾ, ਭਾਵੇਂ ਕੋਈ ਮਿਸਤਰੀ ਹੈ, ਭਾਵੇਂ ਪਲੰਬਰ ਹੈ। ਇਹ ਗੱਲ ਤੁਹਾਡੇ ਨਾਲ ਹੋਈ ਹੋਣੀ ਹੈ। ਪਰ ਮੈਂ ਗੱਲ ਕਿਉਂ ਸੁਣਾ ਰਿਹਾ ਵੀ ਰੱਬ ਨਾ ਕਰੇ ਚੱਲ ਤੁਹਾਡੇ ਘਰੇ ਕਦੇ ਸੁੱਚ ਖਰਾਬ ਹੋ ਗਈ, ਠੀਕ ਹੈ, ਜਾਂ ਤੁਹਾਡੇ ਮਤਲਬ ਅੱਜ ਕੱਲ੍ਹ ਸਿਉਂਖ ਬਹੁਤ ਚੱਲਦੀ ਹੈ, ਬਾਹਰ ਨੂੰ ਕਿਤੇ ਸਿਉਂਖ ਪੈ ਗਈ, ਮਤਲਬ ਕੰਮ ਨਿੱਕਾ ਮੋਟਾ ਹੁੰਦਾ ਹੈ, ਤਾਂ ਬਾਈ ਜੀ ਉਦੋਂ ਇਹ ਮਿਸਤਰੀ ਤੁਹਾਡੀ ਗੱਲ ਨਹੀਂ ਸੁਣਦੇ। ਮੇਰੇ ਯਾਰ ਦੋਸਤ ਬਹੁਤ ਆ ਮਿਸਤਰੀ, ਗੁੱਸਾ ਨਾ ਕਰਿਓ, ਪਰ ਮੈਂ ਇਹ ਗੱਲ ਸੱਚੀ ਗੱਲ ਤੁਹਾਨੂੰ ਦੱਸਦਾ, ਇਹ ਤੁਸੀਂ ਮੇਰੇ ਨਾਲ ਵੀ ਕਰੀ ਹੈ, ਤੁਹਾਨੂੰ ਪਤਾ ਹੈ। ਹੁਣ ਤੁਸੀਂ ਦੇਖ ਲਓ ਵੀ ਮਿਸਤਰੀ ਇਹ ਨਾ ਤੁਹਾਡੇ ਘਰੇ ਸੁੱਚ ਲਾਉਣ ਪਿੱਛੇ ਤੁਹਾਡੀਆਂ ਮਿੰਨਤਾਂ ਕਢਾਉਣਗੇ 15-20 ਦਿਨ, ਇੱਕ ਸੁੱਚ ਦੀ ਤਾਰ ਤੂਰ ਖਰਾਬ ਹੋ ਜਾਏ ਨਾ, ਤੇ ਜੇ ਕਿਤੇ ਤੁਸੀਂ ਬਿਜਲੀ ਫਿਟਿੰਗ ਕਰਾਉਣੀ ਹੋਵੇ ਤਾਂ ਵੀ ਤੁਹਾਡੇ ਘਰੇ ਫੋਨ ਕਰਾ, ਕਦੇ ਕੁਛ ਕਰਾ। ਜਦੋਂ ਕੰਮ ਹੁੰਦਾ ਨਾ ਆਪਣੇ ਮਤਲਬ ਕਿ 150 ਰੁਪਈਆਂ ਦਾ, ਭਾਵੇਂ ਤੁਸੀਂ ਪੈਸੇ ਨਗਦ ਦਿੰਦੇ ਅਗਲੇ ਨੂੰ, ਉਹ ਕੋਈ ਚੱਕਰ ਨਹੀਂ, ਪਰ ਕੰਮ ਕਰਨ ਆਉਂਦੇ ਨਹੀਂ, ਪਤਾ ਨਹੀਂ ਟਾਈਮ ਨਹੀਂ ਹੁੰਦਾ, ਪਤਾ ਨਹੀਂ ਕੀ ਗੱਲ ਹੈ। ਤੇ ਮੇਰੇ ਮਿਸਤਰੀ ਭਰਾਵਾਂ ਨੂੰ ਵੀ ਇਹ ਬੇਨਤੀ ਹੈ ਵੀ ਬਾਈ ਬਣ ਕੇ ਯਾਰ ਅਸੀਂ ਵੀ ਤੁਹਾਡੇ ਭਰਾ ਹਾਂ, ਤੇ ਤਾਂ ਕਰਕੇ ਮਾੜੀ ਮੋਟੀ ਗੱਲ ਸੁਣ ਲਿਆ ਕਰੋ, ਕਿਉਂਕਿ ਰਲ ਮਿਲ ਕੇ ਕੰਮ ਚੱਲਦਾ ਹੁੰਦਾ। ਹੁਣ ਆਪਾਂ ਦੋਸਤੋ ਗੱਲ ਕਰਾਂਗੇ olympics ਖੇਡਾਂ ਬਾਰੇ। ਤੁਹਾਨੂੰ ਪਤਾ ਵੀ ਹੁਣ ਖੇਡਾਂ ਚੱਲ ਰਹੀਆਂ, india ਵਧੀਆ ਮਤਲਬ ਪਰਫਾਰਮੈਂਸ ਦੇ ਰਿਹਾ ਉੱਥੇ ਖੇਡਾਂ ਦੇ ਵਿੱਚ। ਤੇ ਕੁਝ ਚੀਜ਼ਾਂ ਨਿਕਲ ਕੇ ਆਈਆਂ ਖੇਡਾਂ ਦੇ ਵਿੱਚੋਂ, ਮਤਲਬ ਕੋਈ ਖੇਡਾਂ ਚਲੋ ਚੱਲ ਹੀ ਰਹੀਆਂ, ਨਾਲ ਨਾਲ ਨਾ ਕਈ ਵਾਰੀ ਕੁਝ ਇਹੋ ਜਿਹੀਆਂ ਚੀਜ਼ਾਂ ਨਿਕਲ ਕੇ ਆਉਂਦੀਆਂ ਜਿਹੜੀਆਂ ਯਾਦਗਾਰ ਬਣ ਜਾਂਦੀਆਂ ਤੇ ਜਾਂ ਮਤਲਬ ਪੂਰੇ ਦੁਨੀਆ ਦੇ ਵਿੱਚ ਮਸ਼ਹੂਰ ਹੋ ਜਾਂਦੀਆਂ। ਜਿਵੇਂ ਪਹਿਲਾਂ ਕੁਝ ਦਿਨ ਪਹਿਲਾਂ ਇੱਕ ਆਪਣੇ ਮੁਕਾਬਲੇ ਚੱਲੀ ਜਾਂਦੇ ਸੀ ਸ਼ੂਟਿੰਗ ਦੇ, ਸ਼ੂਟਿੰਗ ਵਾਲੇ। ਉਹਦੇ ਵਿੱਚ ਨਾ ਇੱਕ ਤੁਰਕੀ ਦਾ ਬੰਦਾ ਸੀ ਬਾਈ, ਉਹ ਉਮਰ ਹੋਊਗੀ ਉਹਦੀ ਮਤਲਬ 50-55 ਸਾਲ ਤੋਂ ਉੱਤੇ ਉੱਤੇ। ਉਹ ਆਇਆ, ਉਹਨੇ ਨਾ ਤਾਂ ਕੋਈ ਐਨਕਾਂ ਤੇ ਲਾਇਆ ਕੁਛ, ਜਿਹੜਾ ਨਾਲ ਵਾਲੇ ਸੀ ਉਹਨੇ ਲਾਈਆਂ ਸੀ ਐਨਕਾਂ ਵੀ ਲਾਈਆਂ ਸੀ ਉਹਨੇ, ਜਿਹੜੇ ਕੰਨਾਂ ਉੱਤੇ ਉਹ ਵੀ ਚੜਾਇਆ ਸੀ, ਮਤਲਬ ਵੀ ਆਵਾਜ਼ ਨਾ ਡਿਸਟਰਬੈਂਸ ਨਾ ਮੈਨੂੰ ਆਵੇ ਵੀ ਜਦੋਂ ਮੈਂ ਸ਼ੂਟਿੰਗ ਨਿਸ਼ਾਨਾ ਲਾਊਂਗਾ। ਤੇ ਮਤਲਬ ਉਹਨੇ ਸਾਰਾ ਕੁਝ ਲਿਆ ਸੇਫਟੀ ਵਾਸਤੇ, ਜਿਹੜੀ ਚੀਜ਼ ਜ਼ਰੂਰੀ ਹੁੰਦੀ ਹੈ ਮਤਲਬ ਸ਼ੂਟਿੰਗ ਵਾਸਤੇ। ਤੇ ਜਿਹੜਾ ਨਾਲ ਆਇਆ ਸੀ ਤੁਰਕੀ ਦਾ, ਉਹਨੇ ਵੀ ਕੁਝ ਨਹੀਂ ਲਾਇਆ, ਉਹਨੇ ਕੁਛ ਵੀ ਨਹੀਂ ਲਾਇਆ, ਕੱਲੀ ਜਿਵੇਂ ਸਿੰਪਲ ਉਹਦੇ ਨਿਗਾਹ ਵਾਲੀ ਐਨਕ ਲੱਗੀ ਸੀ, ਜਿਵੇਂ ਮੇਰੇ ਲੱਗੀ ਹੈ, ਇਹ ਤਾਂ ਸਿੰਪਲ ਹੈ, ਨਿਗਾਹ ਵਾਲੀ ਲੱਗੀ ਸੀ ਬਸ ਸਿੰਪਲ। ਉਹ ਆਇਆ, ਕੱਢਿਆ, ਗਿਆ, ਕੁਛ ਵੀ ਨਹੀਂ, ਸਕਿੰਟਾਂ 'ਚ ਹੀ। ਦੇਖ ਲਓ ਤੁਸੀਂ, ਉਹਦੇ ਚਰਚੇ ਸਾਰੀ ਦੁਨੀਆ 'ਚ ਆ ਵੀ ਐਡਾ ਕੂਲ ਬੰਦਾ ਯਾਰ, ਕੁਛ ਨਹੀਂ ਕਰਿਆ, ਆਇਆ, ਇੱਕ ਹੱਥ ਜੇਬ 'ਚ ਪਾਇਆ ਉਹਨੇ, ਦੂਜੇ ਹੱਥ 'ਚ ਫੜਿਆ, ਸਕਿੰਟਾਂ ਦੇ ਵਿੱਚ ਦੀ ਲਾ ਕੇ ਨਿਸ਼ਾਨਾ ਤੇ ਆਪਦਾ ਮੈਡਲ ਲੈ ਕੇ ਘਰੇ।
ਦੇਖ ਲਓ ਤੁਸੀਂ, ਮੈਂ ਤਾਂ ਹੈਰਾਨ ਹੀ ਰਹਿ ਗਿਆ। ਦੇਖ ਲਓ, ਜਿਹੜੇ ਬੰਦੇ ਨੂੰ ਤਜਰਬਾ ਹੋਵੇ ਤਾਂ ਉਹ ਕੀ ਨਹੀਂ ਕਰ ਸਕਦਾ। ਹੁਣ ਗੱਲ ਕਰਦੇ ਹਾਂ ਆਪਾਂ india ਤੇ pakistan ਬਾਰੇ। ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਜੇ india ਤੇ pakistan ਇਕੱਠੇ ਹੁੰਦੇ ਤਾਂ ਤੁਹਾਨੂੰ ਪਤਾ ਵੀ ਆਪਣੇ ਕਿੰਨੇ ਖਿਡਾਰੀ ਪੈਦਾ ਕਰਨੇ ਸੀ ਆਪਾਂ, ਜਿਹੜੀ ਆਪਣੀ ਆਰਮੀ ਉਹ ਕਿੱਡੀ ਵੱਡੀ ਹੋਣੀ ਸੀ। ਕਦੇ ਸੋਚ ਕੇ ਵੇਖਿਓ, ਕ੍ਰਿਕਟ ਲਾ ਲਓ ਭਾਵੇਂ ਤੁਸੀਂ ਹੋਰ ਖੇਡਾਂ ਲਾ ਲਓ। ਤੇ ਪਰ ਆਪਾਂ ਅੱਜ ਗੱਲ ਕਰ ਰਹੇ ਹਾਂ olympics ਖੇਡਾਂ ਦੀ। ਹੁਣ ਤੁਸੀਂ ਵੇਖ ਲਓ, ਮੇਰੇ ਨਾਲ ਮੈਨੂੰ ਲੱਗਦਾ ਉਹਦਾ ਨਾਂ ਬਾਈ ਦਾ ਹੈਗਾ ਨਦੀਮ, ਨਦੀਮ ਆ pakistan ਤੋਂ। ਉਹ ਨਾ javelin throw ਦੇ ਵਿੱਚ ਜਿਹੜਾ ਸਿੱਟ ਦਿੰਦੇ ਆਪਾਂ ਭਾਲਾ ਜਿਹਾ, ਉਹਨੂੰ ਇਹੀ ਆਖਦੇ ਹੁੰਦੇ ਸ਼ਾਇਦ। ਤੇ ਉਹਦੇ ਵਿੱਚ ਨਾ ਬਾਈ ਜੀ ਬੰਦੇ ਨੇ ਮਤਲਬ goldmedal ਜਿੱਤਿਆ 32 ਸਾਲਾਂ ਬਾਅਦ, ਪਹਿਲਾ goldmedal ਆਇਆ pakistan ਦੇ, ਮਤਲਬ pakistan ਦੇਸ਼ ਦੇ ਵਿੱਚ। ਤੇ ਬਹੁਤ ਵਧੀਆ ਗੱਲ ਆ, ਮਾਣ ਵਾਲੀ ਗੱਲ ਹੈ। ਮਾਣ ਵਾਲੀ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਉਹ ਹੈਗਾ ਲਹਿੰਦੇ ਪੰਜਾਬ ਤੋਂ ਤੇ ਆਪਾਂ ਹੈਗੇ ਚੜ੍ਹਦੇ ਪੰਜਾਬ ਤੋਂ, ਤੇ india ਨੂੰ ਵੀ ਵਧਾਈਆਂ। ਅੱਛਾ, ਇਹ ਗੱਲ ਮੈਂ ਤੁਹਾਨੂੰ ਸੁਣਾਉਣ ਦਾ ਮਕਸਦ ਮੇਰਾ ਇਹ ਹੈ ਵੀ ਜਿਹੜਾ ਹੈਗਾ ਨਦੀਮ pakistan ਤੋਂ ਵਿਚਾਰਾ ਲਹਿੰਦੇ ਪੰਜਾਬ ਤੋਂ, ਉਹ ਬੰਦੇ ਨੂੰ ਨਾ 2024 ਦੇ ਜਨਵਰੀ ਤਾਈਂ ਮਤਲਬ ਫੰਡ ਇਕੱਠਾ ਕਰ ਰਿਹਾ ਸੀ, ਕਹਿ ਰਿਹਾ ਸੀ ਕੋਈ ਮੈਨੂੰ ਸਪਾਂਸਰ ਕਰੇ, ਮੈਂ ਉਹ ਲੈਣਾ ਗਾ ਭਾਲਾ ਸਿੱਟਣ ਵਾਸਤੇ। ਹੈ ਨਹੀਂ ਸੀ ਵਿਚਾਰੇ ਕੋਲ, ਇੱਕ ਹੀ ਸੀਗਾ ਤੇ ਉਹ ਵੀ ਟੁੱਟ ਗਿਆ ਸੀਗਾ। ਤੇ ਹੁਣ ਉਹ ਵੀ ਕਿਸ ਤੋਂ ਵਿਚਾਰੇ ਨੇ ਲੈ ਕੇ ਮਤਲਬ ਆਦੀ ਕੋਈ ਟ੍ਰੇਨਿੰਗ ਟਰੂਨਿੰਗ ਕਰੀ ਹੈ ਜਾਂ ਭਾਗ ਭੂਗ ਲਿਆ, ਉਹ ਤਾਂ ਮੈਨੂੰ ਪਤਾ ਨਹੀਂ, ਪਰ ਹੈ ਇਹ ਗੱਲ ਸੱਚੀ ਵੀ ਹਾਂ ਉਹਨੇ ਮਤਲਬ ਮੰਗ ਕੇ ਕਿਸ ਤੋਂ ਮਤਲਬ ਇਹ ਟ੍ਰੇਨਿੰਗ ਟਰੂਨਿੰਗ ਪੂਰੀ ਕਰੀ ਆ ਆਪਦੀ। ਤੁਹਾਨੂੰ ਪਤਾ ਨੀਰਜ ਕੋਲ ਕਿੰਨੇ ਭਾਲੇ ਆ? 150। ਤੇ ਜਿਹੜਾ ਨਦੀਮ ਆ ਵਿਚਾਰਾ, ਉਹਦੇ ਕੋਲ ਸਿਰਫ ਇੱਕ, ਉਹ ਵੀ ਟੁੱਟ ਗਿਆ ਸੀਗਾ। ਤੇ ਮੇਰੀ ਇਹ pakistan ਵਾਲਿਆਂ ਨੂੰ ਬੇਨਤੀ ਹੈ ਬਾਈ ਬਣ ਕੇ ਯਾਰ, ਇੱਕ ਤਾਂ ਬੰਦਾ ਦੇਖ ਲਓ ਤੁਸੀਂ, ਚਲੋ ਕ੍ਰਿਕਟ ਤਾਂ ਤੁਸੀਂ ਸਾਡੇ ਤੋਂ ਨਹੀਂ ਜਿੱਤ ਸਕੇ, ਚਲੋ ਇਹ ਇੱਥੇ ਤੁਸੀਂ ਕੋਈ ਮੈਡਲ ਹਾਸਲ ਕਰਿਆ, ਵਧਾਈਆਂ ਤੁਹਾਨੂੰ ਪਹਿਲਾਂ ਤਾਂ 32 ਸਾਲ ਬਾਅਦ ਤੁਸੀਂ ਇਹ ਮੈਡਲ ਜਿੱਤਿਆ ਤੇ ਮੈਂ ਇਸ ਗੱਲ ਦੀ ਤੁਹਾਨੂੰ ਵਧਾਈ ਦਿੰਦਾ। ਤੇ ਪਰ ਯਾਰ ਆਪਦੇ ਖਿਡਾਰੀਆਂ ਦਾ ਯਾਰ ਧਿਆਨ ਰੱਖਿਆ ਕਰੋ, ਇਹਨੂੰ ਯਾਰ ਇੱਕ ਉਹ ਤਾਂ ਦਵਾ ਦਿਓ। ਪਾਕਿਸਤਾਨੀ ਕਰੰਸੀ ਦੇ ਵਿੱਚ 8 ਲੱਖ ਦਾ ਉਹ ਭਾਲਾ, ਤੇ ਕਿੱਡੀ ਖਾਸ ਗੱਲ ਆ, ਦਵਾ ਸਕਦੀ ਏਡੀ ਵੱਡੀ ਗੌਰਮੈਂਟ ਆ ਤੁਹਾਡੀ। ਤੇ ਆਪਦੇ ਖਿਡਾਰੀਆਂ ਦੀ ਕਦਰ ਕਰੋ, ਭਾਵੇਂ ਉਹ india 'ਚ ਆ ਭਾਵੇਂ pakistan 'ਚ ਹੈ। ਤੇ ਬਸ ਇੰਨੀਆਂ ਗੱਲਾਂ ਤੁਹਾਡੇ ਨਾਲ ਮੈਂ ਕਹਿਣਾ ਚਾਹੁੰਦਾ ਸੀਗਾ। ਤੇ ਜੇ ਕੋਈ ਮੇਰੀ ਗੱਲ ਤੁਹਾਨੂੰ ਗਲਤ ਲੱਗੀ ਹੋਵੇ ਜਾਂ ਬੁਰੀ ਲੱਗੀ ਹੋਵੇ ਤਾਂ ਮੈਂ ਮਾਫੀ ਮੰਗਦਾ। ਲਾਸਟ ਵਿੱਚ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਵੀ ਮੈਂ ਜਿਹੜੀ ਘਰ ਵਾਲੀ video ਪਾਈ ਸੀ, ਮੈਂ ਮਤਲਬ ਆਪਦਾ ਘਰ ਵੇਚ ਰਿਹਾ, ਉਹ ਗੱਲ ਜਮਾਂ ਸੱਚੀ ਹੈ, ਸੀਰੀਅਸ ਗੱਲ ਆ। ਉਹ 21 ਮਰਲੇ ਜਗ੍ਹਾ ਹੈ, ਜੋ ਪਿੰਡ ਵਿੱਚ ਰੇਟ ਚੱਲਦਾ ਹੋਇਆ ਉਸ ਹਿਸਾਬ ਨਾਲ ਆਪਾਂ ਲੈਣ ਦੇਣ ਕਰ ਲਾਂਗੇ। ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜਾਂ ਮੈਨੂੰ ਫੋਨ ਕਰ ਸਕਦੇ ਹੋ ਜੇ ਕਿਸੇ ਨੇ ਲੈਣਾ ਤਾਂ। ਨਾ ਤਾਂ ਕੋਈ ਮੇਰੇ ਮੰਗੇ ਨਾਲ ਵੱਧ ਦੇਵੇ, ਮੈਨੂੰ ਤੁਹਾਨੂੰ ਵੀ ਪਤਾ ਹੈ, ਤੇ ਨਾ ਮਤਲਬ ਮੈਂ ਕਿਸ ਤੋਂ ਘੱਟ ਲਵਾਂ, ਠੀਕ ਹੈ। ਜੋ ਰੇਟ ਪਿੰਡ ਵਿੱਚ ਚੱਲਦਾ ਹੋਇਆ ਉਸ ਹਿਸਾਬ ਨਾਲ ਆਪਾਂ ਗੱਲਬਾਤ ਕਰ ਸਕਦੇ ਹਾਂ। ਮਰਲੇ ਦਾ 21 ਮਰਲੇ ਆ, ਤੇ ਜੇ ਕਿਸੇ ਨੇ ਲੈਣਾ ਤੇ ਮੈਂ ਪੂਰਾ ਸੀਰੀਅਸ ਹਾਂ, ਤੇ ਮੈਨੂੰ ਮੈਸੇਜ ਕਰੋ। ਓਕੇ ਦੋਸਤੋ, ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ, ਕਿਉਂਕਿ ਹੁਣ ਗਰਮੀ ਬਹੁਤ ਆ, ਤਰਾਹ ਨਿਕਲਿਆ ਪਿਆ, ਮੈਨੂੰ ਪਤਾ ਮੈਂ ਕਿਵੇਂ ਖੜ੍ਹਾ ਹੋਵੇ। ਤੇ ਨਾਲ ਮੇਰੇ ਯਾਰ ਹਰਮਨ ਨੂੰ ਵੀ ਠੱਰ ਰੱਖਿਆ ਮੈਂ, ਦੇਖਿਆ ਚੋਂ ਹੀ ਜਾਂਦਾ, ਜੇ ਨਿਚੋੜੂੰਗਾ ਨਾ ਬਾਲਟੀ ਤਾਂ ਨਹੀਂ, ਕੋਈ ਅੱਧਾ ਗਲਾਸ ਤਾਂ ਭਰ ਜੂ ਮੁੜ ਕੇ ਦਾ। ਚਲੋ ਕੋਈ ਗਲਤੀ ਫਲਤੀ ਹੋਈ ਹੋਵੇ ਇੱਕ ਵਾਰੀ ਫੇਰ ਮਾਫੀ। ਮਿਲਦੇ ਹਾਂ ਦੋਸਤੋ ਕੱਲ੍ਹ ਨੂੰ ਨਵੀਂ video ਨਾਲ। ਓਕੇ ਦੋਸਤੋ।